ਇਹ ਹੁਣ ਐਨਕਾਊਂਟਰ ਕਿਉਂ ਨਹੀਂ ਕਰਦੇ ਪਏ? ਕਿਉਂਕਿ ਦਿੱਲੀ ਪਿੱਛੇ ਬੋਲ ਰਹੀ ਆ ਜੀ, ਇੱਕ ਵੀ ਪ੍ਰਵਾਸੀ ਨੂੰ ਹੱਥ ਲਾਇਆ ਤੇ ਯਾਦ ਰੱਖਿਆ ਜੀ। ਇੰਨੀ ਕੋਈ ਇਸ ਹਵਾਨੀਅਤ ਦੇ ਅੱਗੇ ਇਹਨਾਂ ਦੀ ਦਲੇਰੀ ਹੈ। ਇਹ ਬੰਦੇ ਦਲੇਰ ਨੇ, ਇਹ ਪੁਲਿਸ ਹੈ। ਅੱਜ ਤਾਂ ਤੁਹਾਡਾ ਬਲੱਡ ਖੌਲੇ ਨਾ ਹੁਣ, ਅੱਜ ਤਾਂ ਬਲੱਡ ਤੁਹਾਡਾ ਬੋਲੇ ਪੰਜਾਬ ਦੇ ਲਈ। ਤੁਸੀਂ ਜਦੋਂ ਵੀ ਐਨਕਾਊਂਟਰ ਕਰਦੇ ਹੋ, ਫੇਕ ਐਨਕਾਊਂਟਰ ਕਰਦੇ ਹੋ, ਸਿੱਖਾਂ ਦਾ ਕਰਦੇ ਹੋ, ਅੱਜ ਤੁਸੀਂ ਹੁਣ ਉਹ ਮਿਸਾਲੀ ਸਜ਼ਾ ਦਿਓ। ਪ੍ਰਵਾਸੀਆਂ ਨੇ ਜਿਹੜਾ ਕਤਲ ਕੀਤਾ ਹੈ, ਇਹ ਇਨਸਾਫ ਕਿਵੇਂ ਹੋਣਾ ਚਾਹੀਦਾ? ਮੰਗ ਉਹਨਾਂ ਬਾਰੇ NSA, ਮੰਗ ਫਾਂਸੀ ਉਹਨਾਂ ਲਈ, ਮੰਗ ਐਨਕਾਊਂਟਰ ਉਹਨਾਂ ਦਾ। ਕੁਝ ਵੀ ਨਹੀਂ, ਬੋਲਦੇ ਹੀ ਨਹੀਂ। ਇਹ ਤੁਹਾਡਾ ਪੰਜਾਬ ਹੈ, ਇਹ ਤੁਹਾਡੇ ਪੰਜਾਬ ਦੇ ਲੀਡਰ ਨੇ। ਤੁਹਾਡੇ ਅਕਾਲੀਆਂ ਦਾ ਪ੍ਰਧਾਨ ਆ ਜਿਹੜਾ ਪੈਸੇ ਚੁੱਕੀ ਫਿਰਦਾ ਪਿੱਛੇ ਜੇ, ਉਹਨੂੰ ਕਹੇ ਕਿ ਬੋਲ ਪ੍ਰਵਾਸੀਆਂ ਦੇ ਉਲਟ ਕੀ ਕਰਨਾ ਚਾਹੀਦਾ ਹੈ। ਬੱਚੇ ਦੇ ਨਾਲ ਉਹ ਗੁਨਾਹ ਕੀਤਾ, ਉਹਦੇ ਬਾਰੇ ਫਾਂਸੀ ਮੰਗ, ਉਹਦੇ ਬਾਰੇ ਇਹ ਕਹਿ ਕਿ ਇਹ ਪ੍ਰਵਾਸੀਆਂ ਨੂੰ ਟੈਂਪਰੇਰੀ ਰੱਖਿਆ ਜਾਵੇ ਪੰਜਾਬ ਦੇ ਅੰਦਰ।
ਕਹਿੰਦੇ ਨੇ ਕਿ ਕੁਝ ਮਾੜੇ ਅਨਸਰਾਂ ਕਰਕੇ ਪੂਰੇ ਕੌਮ ਨੂੰ ਜਾਂ ਪੂਰੀ ਕਮਿਊਨਿਟੀ ਨੂੰ, ਪੂਰੇ ਪ੍ਰਵਾਸੀਆਂ ਨੂੰ ਮਾੜਾ ਕਹਿਣਾ, ਕਹਿੰਦੇ ਇਹ ਵੀ ਕਿੰਨਾ ਕੁ ਚੰਗਾ।
ਸਾਡੇ ਵੇਖਣ 'ਚ ਤਾਂ ਬੰਦੇ ਕ੍ਰਿਮੀਨਲ ਹੈ ਨਹੀਂ ਸੀ। ਸਰਦਾਰ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ ਤੇ ਤੁਸੀਂ ਸਾਰੀ ਕੌਮ ਨੂੰ ਵਲੇਟ ਲਿਆ। ਉਦੋਂ ਤਾਂ ਤੁਹਾਨੂੰ ਗੱਲ ਨਹੀਂ ਆਉਂਦੀ, ਉਦੋਂ ਤਾਂ ਕਹਿੰਦੇ ਖੂਨ ਦਾ ਬਦਲਾ ਖੂਨ। ਪੰਜਾਬ ਦੇ ਅੰਦਰ ਖਾੜਕੂ ਜਾਂ ਸਿੱਖ ਆਪਦਾ ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਨੇ, ਤੁਸੀਂ ਪੰਜਾਬ ਤੋਂ ਬਾਹਰ ਆਊਟ ਬੱਸਾਂ 'ਚੋਂ ਲਾਹ ਲਾਹ ਕੇ ਤੁਸੀਂ ਬੰਦੇ ਮਾਰਦੇ ਹੋ। ਮਣੀਪੁਰ ਕੁੜੀਆਂ ਰੋਂਦੀਆਂ ਨੇ, ਉਹ ਨੰਗੀਆਂ ਕਰਕੇ ਭਜਾਉਂਦੇ ਨੇ, ਉਹਦੇ ਉੱਪਰ ਡਲੇ ਮਾਰਦੇ ਨੇ, ਉਹਨਾਂ ਨੂੰ ਚੁੰਡੀਆਂ ਵੱਢਦੇ ਨੇ, ਉਹਨਾਂ ਨੂੰ ਛੇੜਦੇ ਨੇ। ਉਹ ਸੋਚ ਕਿਹੜੇ ਲੋਕਾਂ 'ਚ ਹੈ? ਉਹ ਲੋਕ ਇੱਥੇ ਪੰਜਾਬ ਸੁੱਟੇ ਗਏ 2016 'ਚ ਅਕਾਲੀਆਂ ਨੇ ਲੈ ਕੇ ਆਏ ਸੀ। ਜਦੋਂ ਇਹਨਾਂ ਦਾ ਆ ਪ੍ਰਧਾਨ ਕਹਿੰਦਾ ਹੁੰਦਾ ਸੀ ਪੰਜਾਬ ਛੇਤੀ ਆਓ, ਅਸੀਂ ਤੁਹਾਨੂੰ ਸਹੂਲਤਾਂ ਦੇਵਾਂਗੇ। ਪੰਜਾਬ 'ਚ ਖਾੜਕੂਵਾਦ ਆਉਂਦਾ, ਪੰਜਾਬ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਉਂਦੇ। ਕਿਤੇ ਵੇਖਿਆ ਹੈ ਕਿ ਜੇ ਕੁੜੀਆਂ ਸਾਡੇ ਹਿੰਦੂ ਭਰਾਵਾਂ ਦੀਆਂ ਜਾਂ ਕਿਸੇ ਹੋਰ ਕੌਮ ਦੀਆਂ ਕੁੜੀਆਂ ਬਾਜ਼ਾਰਾਂ 'ਚ ਭਜਾਈਆਂ ਹੋਣ, ਕੋਈ ਬੰਦਾ ਕਹਿ ਦੇ ਆ ਕੇ? ਹੁਣ ਤੁਹਾਡਾ ਭਗਵੰਤ ਮਾਨ ਆ ਗਿਆ, ਜਿਹੜਾ ਕਹਿੰਦਾ ਸੀ ਬੜਾ ਅਸੀਂ ਤਾਂ ਉਸੇ ਵੇਲੇ ਇਨਸਾਫ ਦੇ ਦਿੰਦੇ ਆ। ਉਹ ਜਿਹਦੇ ਘਰੇ ਕਿਤੇ ਕਤਲ ਹੁੰਦਾ ਭੱਜ ਜਾਂਦਾ ਉਸੇ ਵੇਲੇ, ਉਹ ਜਾਣਾ ਵੀ ਚਾਹੀਦਾ। ਅੱਜ ਦਿਓ ਨਾ ਮਿਸਾਲੀ ਇਨਸਾਫ। ਪਤਾ ਹੈ ਕਿ ਲੁਧਿਆਣੇ 'ਚ ਉਹਨਾਂ ਦੀ ਗਿਣਤੀ ਵੱਧ ਚੁੱਕੀ ਹੈ, ਕਿੰਨੇ ਉਹਨਾਂ ਦੀ ਪਰਸੈਂਟੇਜ ਵੋਟ ਹੈ, ਉਹ ਪਰਸੈਂਟੇਜ ਵੋਟ ਨਾਲ ਕਿੰਨੇ MLA downfall ਜਾਣ। ਸੋਚ ਇੱਥੋਂ ਤੱਕ ਕਰੀ, ਐਦੂੰ ਬਾਅਦ ਸੋਚ ਹੈ ਨਹੀਂ। ਨਾ ਇਹ ਪੰਜਾਬ ਦੇ ਅੱਜ ਲੱਗਣ, ਨਾ ਕੱਲ੍ਹ ਲੱਗਣ, ਤੇ ਨਾ ਇਹਨਾਂ ਦਾ ਪੰਜਾਬ ਨਾਲ ਕੋਈ ਲਿੰਕ ਹੈ। 1984 ਪੰਜਾਬ ਦੇ ਅੰਦਰ ਦੁਬਾਰਾ ਇੱਕ ਆਵੇਗੀ, ਇਹ ਸਰਕਾਰ ਦਿੱਲੀ ਲੈ ਕੇ ਆਵੇ। ਸਾਡੇ ਲੀਡਰਾਂ ਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਹੋਇਆ, ਅਸੀਂ ਲੀਡਰ ਇਹਨਾਂ ਨੂੰ ਮੰਨ ਲਿਆ। ਅੱਜ ਵੀ ਸਮਾਂ 2027 ਦੀ, ਇੱਕ ਮੌਕਾ ਤੁਹਾਨੂੰ ਕੁਦਰਤ ਨੇ ਦਿੱਤਾ ਹੋਇਆ, ਇੱਕ ਵਾਰ ਤਾਂ ਆਪਦੇ ਪੰਜਾਬ ਦੇ ਪੁੱਤਰ ਲੈ ਆਓ ਨਾ, ਚਾਹੇ ਭਾਈ ਅੰਮ੍ਰਿਤਪਾਲ ਦੇ, ਇੱਕ ਵਾਰ ਤਾਂ ਮੌਕਾ ਦੇ ਕੇ ਵੇਖੋ। ਜੇ 80 ਸਾਲ 'ਚ ਤੁਸੀਂ ਆ ਬਾਬੇ ਲੈ ਆਂਦੇ ਨੇ ਚਿੱਟੀਆਂ ਦਾੜ੍ਹੀਆਂ ਤੇ ਨੀਲੀਆਂ ਪੱਗਾਂ ਵਾਲੇ, ਇੱਕ ਵਾਰ ਤਾਂ ਲਿਆ ਕੇ ਵੇਖੋ ਨਾ, ਤੁਹਾਨੂੰ ਹਰ ਚੀਜ਼ ਦਾ ਜਵਾਬ ਦਈਏ ਕਿ ਪੰਜਾਬ ਦੇ ਵਾਰਸ ਕੌਣ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਅਕਸਰ ਵਿਵਾਦ ਛਿੜਦਾ ਰਹਿੰਦਾ, ਕਿਉਂਕਿ ਇੱਕ ਧਿਰ ਉਹ ਹੈ ਜੋ ਕਹਿੰਦੇ ਆ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਰਹਿਣ ਬਸੇਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਇਹ ਕੰਮ ਕਰਨ, ਕੰਮ ਕਰਨ ਤੋਂ ਬਾਅਦ ਵਾਪਸ ਆਪਣੇ ਜਿਹੜਾ ਹੈਗਾ ਸ਼ਹਿਰਾਂ ਦੇ ਵੱਲ, ਆਪਣੇ ਪਿੰਡਾਂ ਦੇ ਵੱਲ, ਵਾਪਸ ਆਪਣੇ ਸੂਬਿਆਂ ਦੇ ਵੱਲ ਇਹਨਾਂ ਨੂੰ ਜਾਣਾ ਚਾਹੀਦਾ ਆ। ਤਾਂ ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਮਾਸੂਮ ਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਉਸ ਦਾ ਜਿਹੜਾ ਆ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇੱਕ ਵਾਰੀ ਫਿਰ ਇਹ ਮੁੱਦਾ ਭਖਿਆ, ਇੱਕ ਵਾਰੀ ਫਿਰ ਇਹ ਮੁੱਦਾ ਚਰਚਾ ਦਾ ਵਿਸ਼ਾ ਜਿਹੜਾ ਹੈਗਾ ਉਹ ਬਣਿਆ ਤੇ ਵੱਖੋ-ਵੱਖ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪੈਣੇ ਆ ਉਹ ਵੀ ਸ਼ੁਰੂ ਹੋਏ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਜੋ ਹੋਇਆ ਮਾਮਲਾ, ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਪਹਿਲਾਂ ਕਿਡਨੈਪ ਕੀਤਾ ਜਾਂਦਾ ਇੱਕ ਮਾਸੂਮ ਨੂੰ, ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਪਰਿਵਾਰ ਵੀ ਇਹੀ ਪੁੱਛਦਾ ਕਿ ਜੇਕਰ ਉਹ ਪ੍ਰਵਾਸੀ ਸਾਡੀਆਂ ਅੱਖਾਂ ਦੇ ਸਾਹਮਣੇ ਆਵੇ, ਅਸੀਂ ਇੱਕ ਵਾਰ ਪੁੱਛਣਾ ਜ਼ਰੂਰ ਆ ਕਿ ਸਾਡੇ ਪੁੱਤ ਦਾ ਕਸੂਰ ਤਾਂ ਦੱਸ ਦਿਓ ਕੀ ਸੀ।
ਇਹ ਨਾ ਜੱਸ ਜੀ, ਪ੍ਰੋਬਲਮ ਇਹ ਹੈ ਕਿ ਜਿੰਨੀ ਵਾਰ ਵੀ ਪੰਜਾਬ ਦੇ ਅੰਦਰ ਕਿਤੇ ਵੀ ਕੋਈ ਬਦਫੈਲੀ ਹੁੰਦੀ ਹੈ, ਪੰਜਾਬ ਦੇ ਉੱਪਰ ਅਤਿਆਚਾਰ ਹੁੰਦਾ ਹੈ, ਪੰਜਾਬ ਹੜ੍ਹਾਂ 'ਚ ਰੁੜਦਾ ਹੈ, ਪੰਜਾਬ 'ਚ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ, ਤਾਂ ਇੱਥੇ ਨਾ ਕੋਈ ਲਾਅ ਹੈ, ਨਾ ਕੋਈ ਲੀਡਰ ਹੈ, ਨਾ ਕੋਈ ਕਾਨੂੰਨ ਹੈ। ਸਿਰਫ ਪੰਜਾਬ ਦੇ ਲੋਕ ਆਪਦੇ ਪਿੰਡੇ ਤੇ ਹੰਢਾਉਂਦੇ ਨੇ ਤੇ ਜਦੋਂ ਉਹ ਮੁਸੀਬਤ ਟੱਪ ਜਾਂਦੀ ਹੈ, ਮੁੜ ਕੇ ਇਹ ਲੀਡਰ ਬਕਵਾਸ ਕਰਨ ਲੱਗ ਪੈਂਦੇ ਨੇ। ਹੁਣ ਤੁਸੀਂ ਮੇਰੀ ਗੱਲ ਸੁਣੋ, ਅੱਜ ਕੱਲ ਦੋ ਦੋ ਦਿਨ ਹੋ ਗਏ ਬੱਚੇ ਵਾਲੀ ਗੱਲ ਨੂੰ, ਐਡੀ ਤਰਾਸਦੀ, ਐਡੀ ਭੈੜੀ ਮੌਤ ਉਹ 5 ਸਾਲ ਦੇ ਬੱਚੇ ਨੂੰ ਜਿਹਨੂੰ ਦੁਨੀਆ ਬਾਰੇ ਵੀ ਨਹੀਂ ਪਤਾ, ਤੇ ਅਸੀਂ ਉਸ ਬੱਚੇ ਦੇ ਲਈ ਅੱਜ ਫੇਰ ਅਸੀਂ ਆਪਦੀਆਂ ਵੋਟਾਂ ਦੀ ਗਿਣਤੀ 'ਚ ਲੱਗ ਗਏ ਜਾ ਕੇ। ਕਿੱਥੇ ਗਿਆ ਤੁਹਾਡਾ ਉਹ ਭਾਜਪਾ ਵਾਲਾ ਲੀਡਰ, ਜਿਹੜਾ ਭਾਜਪਾ ਦਾ ਲੀਡਰ ਕਹਿੰਦਾ ਸੀ ਇੰਤਕਾਲ ਕਿਤੇ ਅੰਮ੍ਰਿਤਪਾਲ ਦੇ ਨਾਂ ਤੇ ਨਾ ਚਲਾ ਜਾਵੇ? ਅੱਜ ਉਹ ਨਹੀਂ ਬੋਲਦਾ, ਕਾਰਨ ਕੀ ਹੈ? ਵੋਟ ਟੁੱਟਦੀ ਹੈ। ਬਿਹਾਰ ਦੇ ਵਿੱਚ ਇਹਨਾਂ ਦੀ ਗਿਣਤੀ ਜ਼ਿਆਦੀ ਹੈ। ਅਸੀਂ ਕੋਈ ਪੰਜਾਬ ਦੇ ਮਦਈ ਨਹੀਂ, ਸਾਡਾ ਪੰਜਾਬ ਨਾਲ ਕੋਈ ਲਿੰਕ ਨਹੀਂ। ਸਾਨੂੰ ਜਿੰਨਾ ਕਾਨਪੁਰ ਪਿਆਰਾ ਹੈ, ਓਨਾ ਹੀ ਸਾਨੂੰ ਪੰਜਾਬ ਹੈ, ਓਨਾ ਹੀ ਸਾਨੂੰ ਦੂਜੀਆਂ ਸਟੇਟਾਂ ਨੇ। ਪ੍ਰੋਬਲਮ ਕੀ ਹੈ? ਪੰਜਾਬ ਤਾਂ ਸਾਡੀ ਮਜਬੂਰੀ, ਇਹ ਰਹਿੰਦੇ ਨੇ ਲੋਕ, ਇਹਨਾਂ ਦੀ ਮਜਬੂਰੀ ਹੈ। ਅੱਜ ਇਹਨਾਂ ਨੂੰ ਤੁਸੀਂ ਉਹ ਏਰੀਆ ਦੇ ਦਿਓ ਐਮਐਲਏ ਦਾ, ਇਹ ਚਲੇ ਜਾਣਗੇ ਛੱਡ ਕੇ। ਅੱਜ ਐਮਪੀ ਦਾ ਏਰੀਆ ਦੇ ਦਿਓ, ਇਹ ਚਲੇ ਜਾਣਗੇ ਛੱਡ ਕੇ। ਹੁਣ ਚਲੋ ਉਹ ਤਾਂ ਹੋਰ ਕੌਮ ਦਾ ਬੰਦਾ ਹੈ, ਉਹਨੂੰ ਤਾਂ ਜਾਲੀ ਪਿਆ ਪੰਜਾਬ ਨਾਲ ਪਿਆਰ ਹੈ, ਉਹਨੂੰ ਨਫ਼ਰਤ ਜ਼ਿਆਦੀ ਹੈ ਜਿਸ ਬੰਦੇ ਨਾਲ, ਆਪਾਂ ਨੂੰ ਪਤਾ ਹੀ ਹੈ, ਪਰ ਉਹ ਇੱਕ ਲਫ਼ਜ਼ ਨਹੀਂ ਬੋਲਦਾ ਉਹਨਾਂ ਪ੍ਰਵਾਸੀਆਂ ਦੇ ਉਲਟ। ਹੁਣ ਬੋਲਣਾ, ਹੁਣ ਦੇ ਬਿਆਨ ਦੇ ਕਿ ਇਹ ਪ੍ਰਵਾਸੀਆਂ ਨੇ ਜਿਹੜਾ ਕਤਲ ਕੀਤਾ ਹੈ, ਇਹ ਇਨਸਾਫ ਕਿਵੇਂ ਹੋਣਾ ਚਾਹੀਦਾ ਹੈ?
ਮੰਗ ਉਹਨਾਂ ਬਾਰੇ NSA, ਮੰਗ ਫਾਂਸੀ ਉਹਨਾਂ ਲਈ, ਮੰਗ ਐਨਕਾਊਂਟਰ ਉਹਨਾਂ ਦਾ। ਕੁਛ ਵੀ ਨਹੀਂ, ਬੋਲਦੇ ਹੀ ਨਹੀਂ। ਇਹ ਤੁਹਾਡਾ ਪੰਜਾਬ ਹੈ, ਇਹ ਤੁਹਾਡੇ ਪੰਜਾਬ ਦੇ ਲੀਡਰ ਨੇ। ਉਸ ਤੋਂ ਬਾਅਦ ਤੁਸੀਂ ਤੁਹਾਡੇ ਅਕਾਲੀਆਂ ਦਾ ਪ੍ਰਧਾਨ ਆ ਜਿਹੜਾ ਪੈਸਾ ਚੁੱਕੀ ਫਿਰਦਾ ਪਿੱਛੇ ਜੇ, ਉਹਨੂੰ ਕਹੇ ਕਿ ਬੋਲ ਪ੍ਰਵਾਸੀਆਂ ਦੇ ਉਲਟ ਕੀ ਕਰਨਾ ਚਾਹੀਦਾ। ਮੈਂ ਕਿਉਂ ਬੋਲਾਂ? ਮੈਂ ਤਾਂ ਪੋਜ਼ਿਟਿਵ ਆਪਾਂ ਇੱਕ ਸ਼ੋਸ਼ੇਬਾਜ਼ੀ ਕਰਨੀ ਹੈ ਕਿ ਰੁੜ ਗਏ ਚੰਗਾ ਹੈ, ਪੱਗਾਂ ਰੁੜ ਗਈਆਂ, ਮੌਕੇ ਤੇ ਚੱਲੋ, ਸੰਭਾਲ ਲਓ ਜਾ ਕੇ ਮੋਰਚਾ। ਪਰ ਜਿਹੜਾ ਬੱਚੇ ਦੇ ਨਾਲ ਉਹ ਗੁਨਾਹ ਕੀਤਾ ਉਹਦੇ ਬਾਰੇ ਫਾਂਸੀ ਮੰਗ, ਉਹਦੇ ਬਾਰੇ ਇਹ ਕਹਿ ਕਿ ਇਹ ਪ੍ਰਵਾਸੀਆਂ ਨੂੰ ਟੈਂਪਰੇਰੀ ਰੱਖਿਆ ਜਾਵੇ ਪੰਜਾਬ ਦੇ ਅੰਦਰ। ਇਹ ਉਹ ਸਟੇਟਾਂ ਤੋਂ ਬੰਦੇ ਨੇ ਜਿੱਥੇ ਆਪਾਂ ਕਹਿੰਦੇ ਆ ਪੁਲਿਸ ਜਾਣੋਂ ਡਰਦੀ ਹੈ। ਇਹ ਮੈਂ ਨਹੀਂ ਬੋਲ ਰਿਹਾ, ਇਹ ਸਾਰੇ ਕਾਗਜ਼ ਬੋਲਦੇ ਨੇ। ਦੂਜੀਆਂ ਸਟੇਟਾਂ ਦੇ ਅੰਦਰ ਅਸੀਂ ਨਹੀਂ ਜਾ ਸਕਦੇ। ਅਸੀਂ ਕਹਿੰਦੇ ਆ ਉਹ ਆਪਦਾ ਵਪਾਰ ਕਰਨ, ਪਰ ਇਹਨਾਂ ਨੂੰ PR ਨਾ ਕਰੋ ਪੰਜਾਬ ਦੇ ਅੰਦਰ। ਆ ਜੋ ਬਦਫੈਲੀ ਹੋਈ ਹੈ, ਐਡਾ ਹੀਨੀਅਸ ਕ੍ਰਾਈਮ ਹੋਇਆ ਹੈ, ਤੁਸੀਂ ਕਿਤੇ ਜੱਸ ਜੀ ਆ ਕੇ ਕਚਹਿਰੀ 'ਚ ਕਾਗਜ਼ ਦੇਖੋ ਨਾ, ਰੇਪ ਕੇਸ ਜਿਹੜੇ ਪੰਜਾਬ 'ਚ ਹੁੰਦੇ ਨੇ, ਚਲੋ ਉਹ ਬਣਾਏ ਜਾਂਦੇ ਨੇ, ਮੈਕਸੀਮਮ 100 ਚੋਂ 95% ਜਾਂ 99% ਕਹੂੰਗਾ ਕੰਸੈਂਟ ਹੈ। 1% ਮੈਂ ਗਿਣਦਾ ਜਿੱਥੇ ਬਦਫੈਲੀ ਹੁੰਦੀ ਹੈ ਤੇ ਉਹ ਕਹਾਣੀਆਂ ਬਣਾਈਆਂ ਜਾਂਦੀਆਂ ਨੇ, ਉਹ ਮੋੜ ਘੋੜ ਕੇ ਜਿਵੇਂ ਆਪਾਂ ਕਹਿ ਦਈਏ ਫੋਰਸੀਏਬਲ ਕਰਦੇ ਨੇ। ਪਰ ਜਦੋਂ ਇੱਕ 2012 ਦੇ ਵਿੱਚ ਇੱਕ ਕੁੜੀ ਦੇ ਅੰਦਰ ਸਰੀਆ ਆਰ ਪਾਰ ਕੀਤਾ ਜਾਂਦਾ ਹੈ, ਉਹ ਬੰਦੇ ਕੌਣ ਸੀ? ਉਹਨਾਂ ਦੀ ਸੋਚ ਕੌਣ ਹੈ? ਪੰਜਾਬ ਦਾ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਇਹੋ ਜਿਹਾ ਹੀਨੀਅਸ ਕ੍ਰਾਈਮ ਹੈ ਜਿਹੜਾ 1% ਤੱਕ ਆਉਂਦਾ ਸਾਡੇ 'ਚ। 99% ਸਾਡੀ ਸਟੇਟ ਦੇ ਅੰਦਰ ਕੋਈ ਵੀ ਕਿਸੇ ਵੀ ਜਾਤ ਧਰਮ ਦਾ ਰਹਿੰਦਾ ਹੈ, ਉਹ ਇਹੋ ਜਿਹੀ ਗੰਦੀ ਹਰਕਤ ਬਾਰੇ ਨਹੀਂ ਸੋਚਦਾ। ਅਕਾਲੀਆਂ ਦਾ ਪ੍ਰਧਾਨ ਚੁੱਪ ਹੈ ਕਿਉਂਕਿ ਵੋਟ ਚਾਹੀਦੀ ਹੈ। ਪ੍ਰਵਾਸੀਆਂ ਤੋਂ ਜੇ ਵੋਟ ਨਾ ਮਿਲੀ ਤੇ ਅਸੀਂ ਤਾਂ ਮਰ ਜਾਂਗੇ। ਹੁਣ ਤੁਹਾਡਾ ਭਗਵੰਤ ਮਾਨ ਆ ਗਿਆ, ਜਿਹੜਾ ਕਹਿੰਦਾ ਸੀ ਕਿ ਜੀ ਬੜਾ ਅਸੀਂ ਤਾਂ ਉਸੇ ਵੇਲੇ ਇਨਸਾਫ ਦੇ ਦਿੰਦੇ ਆ। ਉਹ ਜਿਹਦੇ ਘਰੇ ਕਿਤੇ ਕਤਲ ਹੁੰਦਾ ਭੱਜ ਜਾਂਦਾ ਉਸੇ ਵੇਲੇ, ਉਹ ਜਾਣਾ ਵੀ ਚਾਹੀਦਾ। ਪਰ ਉਹ ਜਿਹੜਾ ਮਿਸਾਲੀ ਉਹਨਾਂ ਦਾ ਇੱਕ ਬੋਲਦਾ ਸੀ ਅਫਸਰ, ਕਹਿੰਦਾ ਸੀ ਮਿਸਾਲੀ ਇਨਸਾਫ ਦੇਣਾ ਹੈ, ਅੱਜ ਦਿਓ ਨਾ ਮਿਸਾਲੀ ਇਨਸਾਫ। ਪਤਾ ਹੈ ਕਿ ਲੁਧਿਆਣੇ 'ਚ ਉਹਨਾਂ ਦੀ ਗਿਣਤੀ ਵੱਧ ਚੁੱਕੀ ਹੈ, ਕਿੰਨੇ ਉਹਨਾਂ ਦੀ ਪਰਸੈਂਟੇਜ ਵੋਟ ਹੈ, ਉਹ ਪਰਸੈਂਟੇਜ ਵੋਟ ਨਾਲ ਕਿੰਨੇ MLA downfall ਜਾਣਗੇ। ਸੋਚ ਇੱਥੋਂ ਤੱਕ ਕਰੀ ਹੈ, ਐਦੂ ਬਾਅਦ ਸੋਚ ਹੈ ਨਹੀਂ। ਨਾ ਇਹ ਪੰਜਾਬ ਦੇ ਅੱਜ ਲੱਗਣ, ਨਾ ਕੱਲ੍ਹ ਲੱਗਣ, ਤੇ ਨਾ ਇਹਨਾਂ ਦਾ ਪੰਜਾਬ ਨਾਲ ਕੋਈ ਲਿੰਕ ਹੈ। ਹੁਣ ਤੁਸੀਂ ਦੱਸੋ, ਉਹ ਬੱਚੇ ਦੇ ਨਾਲ ਇੱਕ ਹੈਵਾਨੀਅਤ ਵਾਲੀ ਗੱਲ ਹੋਈ ਤੇ ਸੇਮ ਹੀ ਹੈਵਾਨੀਅਤ 1984 ਨੂੰ ਤੁਸੀਂ ਸਟੱਡੀ ਕਰੋ।
ਉਹ ਸਟੱਡੀ ਉਹ ਕਰਕੇ ਦੇਖੋਗੇ ਨਾ, ਉਹ ਬੱਚਿਆਂ ਨੂੰ ਕੜਾਹੀਆਂ ਤੇ ਤਲਿਆ ਗਿਆ। 8-8 ਸਾਲ ਦੀ, 70-70 ਸਾਲ ਦੀਆਂ ਕੁੜੀਆਂ ਦੇ ਨਾਲ ਰੇਪ ਹੋਏ, ਮਾਤਾ ਦੇ ਨਾਲ ਰੇਪ ਹੋਏ। ਉਹ ਹੈਵਾਨੀਅਤ ਕਿਹੜੇ ਲੋਕਾਂ ਦੇ ਅੰਦਰ ਹੈ? ਇਹ ਜਿਹੜੇ ਰਿਸ਼ਤੇ ਨੇ, ਜਿਨ੍ਹਾਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਦਾ ਪਤਾ ਨਹੀਂ, ਉਹ ਲੋਕ ਪੰਜਾਬ 'ਚ ਠਹਿਰਾ ਦਿੱਤੇ ਗਏ ਨੇ। ਪੰਜਾਬ ਇੱਕ ਉਹ ਸੀ ਜਿਹੜਾ ਦੂਜੇ ਦੀ ਧੀ ਭੈਣ ਦੇ ਲਈ ਆਪਦੀ ਜਾਨ ਦੇ ਦਿੰਦਾ ਸੀ। ਇਹ ਉੱਥੇ ਉਹ ਕੌਮਾਂ ਵਸਦੀਆਂ ਨੇ ਪੰਜਾਬ 'ਚ। ਕੋਈ ਟਾਈਮ ਸੀ ਉਹ ਪਿੰਡ ਦੀ ਕੁੜੀ ਨੂੰ ਕੋਈ ਬੰਦਾ, ਬਾਹਰਲਾ ਬੰਦਾ ਆ ਜਾਂਦਾ, ਪਿੰਡ ਦੀ ਕੁੜੀ ਵੱਲ ਵੇਖਣ ਨਹੀਂ ਦਿੰਦੇ ਹੁੰਦੇ ਸੀ ਲੋਕ। ਇਹ ਉਹ ਪੰਜਾਬ ਸੀ। ਪਰ ਇੱਥੇ ਕੀਤਾ ਕੀ ਗਿਆ ਹੈ? ਇਹਨੂੰ ਬਰਬਾਦ ਕਿਵੇਂ ਕੀਤਾ ਪੰਜਾਬ ਨੂੰ? ਅਸੀਂ ਕਹਿੰਦੇ ਹਾਂ ਜਿਹੜਾ ਮਰਜ਼ੀ ਆਉਣ, ਜੀ ਸਦਕੇ ਰਹਿਣ, ਪਰ ਆਪਦਾ ਬਿਜ਼ਨਸ ਕਰਕੇ ਵਾਪਸ ਜਾਣ। ਹੁਣ ਅੱਗੋਂ ਗਲ ਪੈਣ ਲੱਗ ਗਏ ਨੇ। ਕੱਲ੍ਹ ਇੱਕ ਪਾਰਕ 'ਚ ਫੜਿਆ, ਉਹ ਵੀ ਇੱਕ ਦਿਮਾਗੀ ਤੌਰ ਤੇ ਉਹ ਬੰਦੇ, ਇਹਨਾਂ ਦੇ ਅੰਦਰ ਗੰਦ ਇੰਨਾ ਹੁੰਦਾ ਹੈ, ਉਹ ਬੱਚੀ ਨੂੰ ਛੇੜ ਰਿਹਾ ਸੀ ਕਿਸੇ ਨੂੰ। ਮੈਕਸੀਮਮ ਤੁਸੀਂ ਇਸ ਤੋਂ ਪਿੱਛੇ ਚਲੇ ਜਾਓ, ਇੱਕ ਮੈਰਿਜ ਸੀ, ਉਸ ਦੇ ਵਿੱਚ ਵੀ ਉਹ ਸ਼ਾਇਦ ਕੇਸ ਮੇਰੇ ਕਾਫੀ ਸਮੇਂ ਦੀ ਗੱਲ ਹੋ ਗਈ, ਉਹ ਮੈਰਿਜ ਦੇ ਵਿੱਚ ਵੀ ਬੱਚੇ ਦੇ ਨਾਲ ਉਹ ਬੱਚਾ ਖੇਡਣ ਗਿਆ ਸੀ ਮੈਰਿਜ ਦੇ ਵਿੱਚ, ਤੇ ਉੱਥੋਂ ਦੇ ਪ੍ਰਵਾਸੀਆਂ ਨੇ ਚੁੱਕਿਆ ਉਹਨੂੰ, ਉਹਦੇ ਨਾਲ ਬਦਫੈਲੀ ਕੀਤੀ, ਬਾਅਦ ਚ ਉਹਦਾ ਕਤਲ ਕੀਤਾ। ਇਹ ਪੰਜਾਬ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਅੱਜ ਉਹ ਮਿਸਾਲੀ ਜਿਹੜਾ ਇਹਨਾਂ ਦਾ ਅਫਸਰ ਸੀ, ਅੱਜ ਉਹ ਮਿਸਾਲੀ ਸਜ਼ਾ ਦੇ ਦੇ। ਮਿਸਾਲੀ ਸਜ਼ਾ ਕਿਹਨੂੰ ਦੇਣੀ ਹੈ? ਉਹ ਪੱਗ ਨੂੰ, ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਉਹ ਪੰਜਾਬ ਦੇ ਫੰਡਾਮੈਂਟਲ ਰਾਈਟ ਦੀ ਗੱਲ ਕਰੇ, ਮਿਸਾਲੀ ਸਜ਼ਾ ਦੇ ਦੇਣੀ ਅਸੀਂ ਜੀ। ਅਸੀਂ ਤਾਂ ਛੱਡਦੇ ਨਹੀਂ ਬਾਹਰ। 2023 ਚ ਇਹਨੇ ਭਗਵੰਤ ਮਾਨ ਤੇ ਇਹਨਾਂ ਦੇ ਮੁੱਖ ਮੰਤਰੀ, ਇਹਨਾਂ ਦੇ ਐਮਐਲਏ ਨੇ ਕਿੰਨਾ ਭੜਥੂ ਪਾਇਆ ਸੀ, ਹੁਣ ਨਹੀਂ ਬੋਲਦੇ। ਉਦੋਂ ਇਕੱਲੇ ਭਾਈ ਅੰਮ੍ਰਿਤਪਾਲ ਦੇ ਮਗਰ ਸੈਂਕੜੇ ਮੁੰਡੇ ਜੇਲ੍ਹਾਂ ਸੁੱਟਤੇ ਸੀ, ਤੇ ਅੱਜ ਸੁੱਟੋ ਨਾ ਜਿਹੜੇ ਇਸ ਬਿਰਤੀ ਦੇ ਬੰਦੇ ਨੇ, ਜਿਹੜੇ ਕ੍ਰਿਮੀਨਲ ਨੇ, ਜਿਹੜੇ ਕ੍ਰਾਈਮ ਕਰਕੇ ਉਧਰਲੀ ਸਟੇਟ ਚੋਂ ਭੱਜੇ ਨੇ, ਤੁਹਾਡੀ ਸਟੇਟ 'ਚ ਆ ਕੇ ਠਹਿਰੇ ਹੋਏ ਨੇ, ਅੱਜ ਕਰੋ ਨਾ ਟਾਰਗੇਟ ਉਹਨਾਂ ਨੂੰ। ਪਰ ਮਰ ਜਾਣਾ ਹੈ, ਮਰਨਾ ਤਾਂ ਲੋਕਾਂ ਨੇ ਹੈ, ਸਾਨੂੰ ਤਾਂ ਵੋਟ ਚਾਹੀਦੀ ਹੈ। ਸਾਡਾ ਪੰਜਾਬ ਨਾਲ ਕੀ ਲੱਗੇ ਕੁਛ? ਕੋਈ ਪੰਜਾਬ ਨਾਲ ਲਿੰਕ ਨਹੀਂ ਇਹਨਾਂ ਦਾ।
ਪਰ ਇੱਕ ਹੋਰ ਵੀ ਗੱਲ ਆ ਖਰਾ ਸਾਹਿਬ, ਮਤਲਬ ਜਿਵੇਂ ਉਹ ਪਰਿਵਾਰ ਵੀ ਪੁੱਛਦਾ, ਜਵਾਕ ਦਾ ਕੀ ਕਸੂਰ ਹੋ ਸਕਦਾ ਕਿ ਇੱਕ ਜਵਾਕ ਨੂੰ, ਚਲੋ ਠੀਕ ਹੈ ਕੋਈ ਲਾਗ ਡਾਟ ਹੋ ਗਈ, ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਹੋ ਗਈ, ਕੋਈ ਵਾਰਤਾਲਾਪ ਹੋ ਗਈ, ਕਿਸੇ ਵੱਡੇ ਦੇ ਨਾਲ ਹੋ ਗਈ, ਹੋ ਸਕਦਾ ਉਹਦੇ ਪਰਿਵਾਰ ਨਾਲ ਹੋਵੇ, ਹੋ ਸਕਦਾ ਕਿਸੇ ਦੇ ਨਾਲ, ਪਰ ਬੱਚੇ ਦਾ ਇੱਕ ਦਾ ਕਸੂਰ ਕੀ ਜਿਹਨੂੰ ਇੰਨੀ ਹੈਵਾਨੀਅਤ ਦੇ ਨਾਲ ਮਾਰਿਆ ਗਿਆ ਪ੍ਰਵਾਸੀ ਦੇ ਵੱਲੋਂ? ਕੀ ਦਿਲ ਹੀ ਹੈ ਨਹੀਂ ਇਹਨਾਂ ਦਾ?
ਦੇਖੋ, ਇਹਨਾਂ ਲੋਕਾਂ ਦੇ ਨਾ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ, ਤੁਸੀਂ ਮੈਕਸੀਮਮ ਕ੍ਰਾਈਮ ਦੇਖੋਗੇ ਇਹਨਾਂ ਦੀਆਂ ਸਟੇਟਾਂ ਦਾ ਤੇ ਇੱਧਰ ਆ ਕੇ ਕ੍ਰਾਈਮ ਕਰਦੇ ਨੇ, ਇਹਨਾਂ 'ਚ ਕੋਈ ਇਮੋਸ਼ਨਲ ਟੱਚ ਨਹੀਂ ਹੁੰਦਾ। ਪੰਜਾਬ ਦੇ ਅੰਦਰ ਕਿਹੜਾ ਕ੍ਰਾਈਮ ਹੈ ਕਿ ਜਿਵੇਂ ਮੈਂ ਤੁਹਾਡੀ ਜ਼ਮੀਨ 'ਚ ਵੜਦਾ ਧੱਕੇ ਨਾਲ ਫੋਰਸ, ਤੁਸੀਂ ਮੇਰੇ ਤੇ ਅਟੈਕ ਕਰਦੇ ਨੇ। ਪੰਜਾਬ ਦਾ ਕ੍ਰਾਈਮ ਇਹ ਮੈਕਸੀਮਮ 100% ਨਹੀਂ, ਮੈਕਸੀਮਮ ਪੰਜਾਬ ਦਾ ਕ੍ਰਾਈਮ ਹੈ ਜਿਹੜਾ ਉਹ ਜ਼ਿਆਦਾਤਰ ਜਿਹੜਾ ਕ੍ਰਾਈਮ ਹੈ ਉਹ ਜ਼ਮੀਨ ਜਾਇਦਾਦ ਦੇ ਲਈ ਹੈ। ਉਹ ਕ੍ਰਾਈਮ ਇੱਕ ਅਲੱਗ ਹੈ। ਇਹ ਜਿਹੜਾ ਕ੍ਰਾਈਮ ਹੈ ਇਹਨਾਂ ਲੋਕਾਂ ਦਾ ਕ੍ਰਾਈਮ ਹੈ। ਤੁਹਾਨੂੰ ਯਾਦ ਹੈ ਉਹ ਕਿਹੜੀ ਸਟੇਟ ਦੇ ਵਿੱਚ ਸੀ? ਮਣੀਪੁਰ।
ਦੋ ਕੁੜੀਆਂ ਨੂੰ, ਲੇਡੀਜ਼ ਨੂੰ ਨੰਗਿਆਂ ਕਰਕੇ ਭਜਾਉਂਦੇ ਨੇ, ਉਹ ਭਜਾਉਂਦੇ ਨੇ, ਭੀੜ ਪਿੱਛਾ ਕਰਦੀ ਹੈ। ਤੁਸੀਂ ਉਹਨਾਂ ਦੀ ਸੋਚ ਸ਼ਕਤੀ ਦੇਖੋ। ਕੁੜੀਆਂ ਰੋਂਦੀਆਂ ਨੇ, ਉਹ ਨੰਗੀਆਂ ਕਰਕੇ ਭਜਾਉਂਦੇ ਨੇ, ਉਹਦੇ ਉੱਪਰ ਡਲੇ ਮਾਰਦੇ ਨੇ, ਉਹਨਾਂ ਨੂੰ ਚੁੰਡੀਆਂ ਵੱਢਦੇ ਨੇ, ਉਹਨਾਂ ਨੂੰ ਛੇੜਦੇ ਨੇ। ਇੱਕ ਉਹ ਸੋਚ ਹੈ। ਉਹ ਸੋਚ ਕਿਹੜੇ ਲੋਕਾਂ 'ਚ ਹੈ? ਉਹ ਲੋਕ ਇੱਥੇ ਪੰਜਾਬ ਸੁੱਟੇ ਗਏ 2016 'ਚ, ਅਕਾਲੀਆਂ ਨੇ ਲੈ ਕੇ ਆਏ ਸੀ ਉਹਨਾਂ ਨੂੰ। ਅਜੀਤ ਅਖਬਾਰ ਦੇਖੋ 2016 ਦਾ, ਜਦੋਂ ਇਹਨਾਂ ਦਾ ਆ ਪ੍ਰਧਾਨ ਕਹਿੰਦਾ ਹੁੰਦਾ ਸੀ ਪੰਜਾਬ ਛੇਤੀ ਆਓ, ਅਸੀਂ ਤੁਹਾਨੂੰ ਸਹੂਲਤਾਂ ਦੇਵਾਂਗੇ। ਉਹ ਸਹੂਲਤਾਂ ਮਿਲਣ ਲੱਗੀਆਂ ਪੰਜਾਬ ਨੂੰ। ਤਾਂ ਇਹਨਾਂ ਦੀ ਸੋਚ ਹੈ ਲੋਕਾਂ ਦੀ ਇਹਨਾਂ ਦੀ। ਤੁਸੀਂ 2012 ਦਾ ਐਪੀਸੋਡ ਦੇਖ ਲਓ, ਉਸ ਤੋਂ ਬਾਅਦ 1984, ਉਸ ਤੋਂ ਪਹਿਲਾਂ ਦੇਖ ਲਓ, ਕੁੜੀਆਂ ਨੂੰ ਨੰਗੀਆਂ ਕਰਕੇ ਭਜਾਉਂਦੇ ਸੀ। 500 ਕੁੜੀ ਇੱਕ ਰਾਤ ਇਹਨਾਂ ਨੇ ਨੰਗੀਆਂ ਕਰਕੇ ਰੱਖੀਆਂ ਕੁੜੀਆਂ। ਕੀ ਇਹ ਬੰਦੇ ਕੌਣ ਨੇ? ਪੰਜਾਬ 'ਚ ਖਾੜਕੂਵਾਦ ਆਉਂਦਾ ਹੈ, ਪੰਜਾਬ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਉਂਦੇ ਨੇ। ਕਿਤੇ ਵੇਖਿਆ ਹੈ ਕਿ ਜੇ ਕੁੜੀਆਂ ਸਾਡੇ ਹਿੰਦੂ ਭਰਾਵਾਂ ਦੀਆਂ ਜਾਂ ਕਿਸੇ ਹੋਰ ਕੌਮ ਦੀਆਂ ਕੁੜੀਆਂ ਬਾਜ਼ਾਰਾਂ 'ਚ ਭਜਾਈਆਂ ਹੋਣ? ਕੋਈ ਬੰਦਾ ਕਹਿ ਦੇ ਆ ਕੇ। ਕਿਤੇ ਸਿੱਖਾਂ ਨੇ ਲਾਲਾ ਲਾਲਾ ਕਰਕੇ ਕਿਹਾ ਹੋਵੇ ਕਿ ਕੱਪੜੇ ਲਾਹ ਦਿਓ, ਇਹਨਾਂ ਦੇ ਡਲੇ ਮਾਰੋ? ਮਤਲਬ ਹੀ ਨਹੀਂ ਯਾਰ, ਮਰਦਾਂ ਵਾਲੀ ਲੜਾਈ ਹੁੰਦੀ ਹੈ। ਆਪਦੇ ਸੂਬੇ ਲਈ ਲੜਨਾ ਹੈ, ਆਪਦੇ ਪਾਣੀ ਲਈ ਲੜਨਾ ਹੈ, ਆਪਦੀ ਕੌਮ ਦੇ ਲਈ ਲੜਨਾ, ਆਪਦੇ ਫੰਡਾਮੈਂਟਲ ਰਾਈਟ ਦੇ ਲਈ ਲੜਨਾ ਹੈ। ਉਹ ਇਹ ਲੜਾਈਆਂ ਸਾਡੀ ਕੌਮ ਦੇ ਵਿੱਚ ਨੇ, ਜਿਨ੍ਹਾਂ ਨੂੰ ਅੱਤਵਾਦੀ ਕਿਹਾ ਜਾਂਦਾ, ਸੌਰੀ, ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ। ਤੁਹਾਡਾ ਭਾਜਪਾ ਦਾ ਲੀਡਰ ਹੀ ਬੋਲਦਾ ਅਬੋਹਰ ਵਾਲਾ ਕਿ ਇਹ ਅੱਤਵਾਦੀ ਨੇ, ਪਰ ਤੁਸੀਂ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਜੇ। ਸਾਡੇ ਵਰਗੇ ਲੋਕ ਇਹਨਾਂ ਨੂੰ ਵੱਟਾਂ ਤੇ ਖਿਲਾਰਦੇ ਨੇ। ਸਾਡੇ ਪਿੰਡਾਂ ਦੇ ਵਿੱਚ ਜਾ ਕੇ ਸਟੇਜਾਂ ਲਾਉਣ ਤੇ ਅਸੀਂ ਦੰਦ ਕੱਢ ਕੇ ਇਹਨਾਂ ਨੂੰ ਸਰੋਪੇ ਪਾਈਏ। ਜਦੋਂ ਇਹ ਪੰਜਾਬ ਦੇ ਹੱਕ 'ਚ ਬਿਆਨ ਨਹੀਂ ਦਿੰਦੇ, ਇਹਨਾਂ ਨੂੰ ਪਿੰਡਾਂ 'ਚ ਕਿਉਂ ਵੜਨ ਦਿੰਦੇ ਜੀ ਯਾਰ? ਇਹ ਬੜੀ ਬਦਕਿਸਮਤੀ ਹੈ ਤੇ ਸਭ ਤੋਂ ਜਿਹੜੇ ਮਾੜੇ ਲੋਕ ਅਸੀਂ ਆ।
ਖਾਰਾ ਸਾਹਿਬ, ਇੱਕ ਸਵਾਲ ਕੰਪੈਰੀਜ਼ਨ ਦੇ ਵਿੱਚ ਆ ਰਿਹਾ, ਉਹ ਕੰਪੈਰੀਜ਼ਨ ਦੇ ਵਿੱਚ ਸਵਾਲ ਇਹ ਆ ਰਿਹਾ ਕਿ ਐਸਾ ਹੀ ਕੁਝ ਜਸਪ੍ਰੀਤ ਸਿੰਘ ਦੇ ਨਾਲ ਹੁੰਦਾ ਜਿਸ ਦਾ ਐਨਕਾਊਂਟਰ ਜਿਹੜਾ ਕਰਤਾ ਜਾਂਦਾ, ਹਾਲਾਂਕਿ ਜਸਪ੍ਰੀਤ ਸਿੰਘ ਸਹੀ ਸਲਾਮਤ ਆਪਣੇ ਬੱਚਿਆਂ ਨੂੰ, ਆਪਣੇ ਮਾਪਿਆਂ ਨੂੰ ਜਿਹੜਾ ਹੈਗਾ ਉਹ ਮਿਲ ਜਾਂਦਾ। ਤਾਂ ਦੂਸਰੇ ਪਾਸੇ ਇਸ ਚੀਜ਼ ਨੂੰ ਉਹ ਕਰਕੇ ਦੇਖਿਆ ਜਾਂਦਾ ਕਿ ਉਸ ਵੇਲੇ ਜਸਪ੍ਰੀਤ ਸਿੰਘ ਨੂੰ ਪੁਲਿਸ ਜਿਹੜੀ ਹੈਗੀ ਫੜਦੀ ਆ, ਤਾਂ ਉਸ ਵੇਲੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ, ਤਾਂ ਇੱਥੇ ਤਾਂ ਇਹਦੇ ਵੱਲੋਂ ਬੱਚੇ ਦਾ ਕਤਲ ਵੀ ਕਰ ਦਿੱਤਾ ਗਿਆ, ਪਰ ਫਿਰ ਵੀ ਇਹ ਸਵਾਲ ਖੜਾ ਹੋ ਰਿਹਾ।
ਦੇਖੋ, ਉਹ ਕੀ ਹੈ, ਉਹ ਬੱਚਾ ਘਰ ਆ ਜਾਂਦਾ ਹੈ, ਪਰ ਪੁਲਿਸ ਹੈਵਾਨੀਅਤ ਦੇ ਵਿੱਚ, ਕਿਉਂਕਿ ਕਾਰਨ ਕੀ ਹੈ ਜੱਸ ਜੀ, ਜਿਹੜੀ ਦਿੱਲੀ ਦੀ ਸੋਚ ਹੈ, ਦਿੱਲੀ ਦੀ ਸੋਚ ਖੁਸ਼ ਬੜੀ ਹੁੰਦੀ ਹੈ। ਦਿੱਲੀ ਕਹਿੰਦੀ ਹੈ ਕਿ ਪੰਜਾਬ ਪੁਲਿਸ ਜਿੰਨੇ ਸਿੱਖ ਮੁੰਡੇ ਮਾਰਦੇ, ਅਸੀਂ ਤੁਹਾਨੂੰ ਕੁਝ ਨਹੀਂ ਹੋਣ ਦੇਣਾ। ਉਹ ਤਾਂ ਕਰਨਲ ਬਾਠ ਦਾ ਪਰਿਵਾਰ ਖਲੋ ਗਿਆ ਜੀ, ਨਹੀਂ ਤਾਂ ਕਿਹਨੇ ਖਲੋਣਾ ਸੀ? ਤੇ ਹੁਣ ਉਹਨੇ ਇਹ ਹੁਣੇ ਐਨਕਾਊਂਟਰ ਕਿਉਂ ਨਹੀਂ ਕਰਦੇ ਪਏ? ਕਿਉਂਕਿ ਦਿੱਲੀ ਪਿੱਛੇ ਬੋਲ ਰਹੀ ਆ ਜੀ, ਇੱਕ ਵੀ ਪ੍ਰਵਾਸੀ ਨੂੰ ਹੱਥ ਲਾਇਆ ਤੇ ਯਾਦ ਰੱਖਿਆ ਜੀ ਤੁਸੀਂ। ਇਹਨਾਂ ਦੀ ਇੰਨੀ ਕੁ ਹੈਵਾਨੀਅਤ, ਇੰਨੀ ਕੁ ਇਸ ਹੈਵਾਨੀਅਤ ਦੇ ਅੱਗੇ ਇਹਨਾਂ ਦੀ ਦਲੇਰੀ ਹੈ। ਇਹ ਬੰਦੇ ਦਲੇਰ ਨੇ, ਇਹ ਪੁਲਿਸ ਹੈ। ਅੱਜ ਤਾਂ ਤੁਹਾਡਾ ਬਲੱਡ ਖੌਲੇ ਨਾ ਹੁਣ, ਅੱਜ ਤਾਂ ਬਲੱਡ ਤੁਹਾਡਾ ਬੋਲੇ ਪੰਜਾਬ ਦੇ ਲਈ। ਤੁਸੀਂ ਜਦੋਂ ਵੀ ਐਨਕਾਊਂਟਰ ਕਰਦੇ ਹੋ, ਫੇਕ ਐਨਕਾਊਂਟਰ ਕਰਦੇ ਹੋ, ਸਿੱਖਾਂ ਦਾ ਕਰਦੇ ਹੋ, ਅੱਜ ਤੁਸੀਂ ਹੁਣ ਉਹ ਮਿਸਾਲੀ ਸਜ਼ਾ ਦਿਓ। ਪੰਜਾਬ ਪੁੱਛਦਾ ਹੈ, ਉਹ ਮੁੰਡਾ ਘਰ ਆ ਗਿਆ, ਤੁਸੀਂ ਬੇਗੁਨਾਹ ਮੁੰਡਾ ਮਾਰ ਦਿੱਤਾ ਗਿਆ, ਮਾਰਨ ਤੋਂ ਬਾਅਦ ਤੁਸੀਂ ਕਰਨਲ ਬਾਠ ਨੂੰ ਕੁੱਟਦੇ ਹੋ। ਹੈਵਾਨੀਅਤ ਦੀ ਹੱਦ ਹੈ। ਅਦਾਲਤਾਂ ਦੇ ਅੰਦਰ ਤੁਹਾਡੇ ਪੁਲਿਸ ਅਫਸਰਾਂ ਨੂੰ, ਸੜੇ ਐਸਐਸਪੀ ਨੂੰ, ਤੁਹਾਡਿਆਂ ਨੂੰ ਸੱਤ ਸੱਤ ਕਤਲਾਂ ਦੇ ਵਿੱਚ ਸਜ਼ਾ ਹੁੰਦੀ ਹੈ, ਫਿਰ ਵੀ ਤੁਹਾਨੂੰ ਸੰਗ ਸ਼ਰਮ ਨਹੀਂ ਆਉਂਦੀ। ਸੋ ਇੱਕ ਜੱਸ ਜੀ, ਇਹਦੇ ਮਗਰ ਦਿੱਲੀ ਦਾ ਇਸ਼ਾਰਾ, ਸਾਡੇ ਲੀਡਰਾਂ ਦਾ ਬਰਬਾਦ ਵਿਕਣਾ, ਜ਼ਮੀਰਾਂ ਵੇਚਣੀਆਂ, ਇਹਨਾਂ ਦੀਆਂ ਦਾੜੀਆਂ ਤੇ ਪੱਗਾਂ ਵੱਲ ਨਾ ਜਾਓ, ਇਹ ਤੁਹਾਡੇ ਕੁਛ ਨਹੀਂ ਲੱਗਦੇ। ਅੱਜ ਇਹਨਾਂ ਨੂੰ ਕਹਿ ਦਿਓ ਕਿ ਤੁਹਾਨੂੰ ਅਸੀਂ ਪੀਐਮ ਬਣਾ ਦੇਣੇ ਆ, ਸੀਐਮ ਬਣਾ ਦੇਣੇ ਆ, ਕੋਈ ਮਿਨਿਸਟਰ ਬਣਾ ਦੇਣੇ ਆ, ਇਹਨਾਂ ਦੋ ਤਿੰਨ ਬੰਦਿਆਂ ਨੂੰ ਚੁੱਕ ਦਿਓ, ਰਾਤ ਨੂੰ ਕਤਲ ਕਰ ਦੇਣਗੇ ਆਪਣਾ। ਇਹਨਾਂ ਦਾ ਕੀ ਜਾਣਾ?
ਪਰ ਇੱਕ ਹੋਰ ਵੀ ਸਵਾਲ ਉੱਠਦਾ, ਉਹ ਕਹਿੰਦੇ ਨੇ ਕਿ ਮਾੜੇ ਅਨਸਰ ਹਰ ਇੱਕ ਦੇ ਵਿੱਚ ਹੁੰਦੇ ਨੇ, ਇਹ ਨਹੀਂ ਇਕੱਲੇ ਪ੍ਰਵਾਸੀਆਂ ਦੇ ਵਿੱਚ ਮਾੜੇ ਨੇ, ਪੰਜਾਬੀਆਂ ਦੇ ਵਿੱਚ ਮਾੜੇ, ਹਰ ਕਮਿਊਨਿਟੀ ਦੇ ਵਿੱਚ, ਹਰ ਕੌਮ ਦੇ ਵਿੱਚ ਮਾੜੇ ਅਨਸਰ ਜਿਹੜੇ ਹੁੰਦੇ ਨੇ। ਉਹ ਕਹਿੰਦੇ ਨੇ ਕਿ ਕੁਝ ਮਾੜੇ ਅਨਸਰਾਂ ਕਰਕੇ ਪੂਰੇ ਕੌਮ ਨੂੰ ਜਾਂ ਪੂਰੀ ਪੂਰੀ ਕਮਿਊਨਿਟੀ ਨੂੰ, ਪੂਰੇ ਪ੍ਰਵਾਸੀਆਂ ਨੂੰ ਮਾੜਾ ਕਹਿਣਾ, ਕਹਿੰਦੇ ਇਹ ਵੀ ਕਿੰਨਾ ਕੁ ਚੰਗਾ?
ਨਹੀਂ, ਇੱਕ ਮੇਰੀ ਗੱਲ ਸੁਣ ਲਓ, ਇਹਦਾ ਸਵਾਲ ਦਾ ਜਵਾਬ ਹੈ। ਸਾਡੇ ਵੇਖਣ 'ਚ ਤਾਂ ਬੰਦੇ ਕ੍ਰਿਮੀਨਲ ਹੈ ਨਹੀਂ ਸੀ। ਸਰਦਾਰ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ ਤੇ ਤੁਸੀਂ ਸਾਰੀ ਕੌਮ ਨੂੰ ਵਲੇਟ ਲਿਆ। ਇਹਦਾ ਸਵਾਲ ਦਾ ਜਵਾਬ ਇਹੀ ਹੈ ਨਾ। ਉਦੋਂ ਤਾਂ ਤੁਹਾਨੂੰ ਗੱਲ ਨਹੀਂ ਆਉਂਦੀ, ਉਦੋਂ ਤਾਂ ਕਹਿੰਦੇ ਖੂਨ ਦਾ ਬਦਲਾ ਖੂਨ। ਪੰਜਾਬ ਦੇ ਅੰਦਰ ਖਾੜਕੂ ਜਾਂ ਸਿੱਖ ਆਪਦਾ ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਨੇ, ਤੁਸੀਂ ਪੰਜਾਬ ਤੋਂ ਬਾਹਰ ਆਊਟ ਬੱਸਾਂ 'ਚੋਂ ਲਾਹ ਲਾਹ ਕੇ ਤੁਸੀਂ ਬੰਦੇ ਮਾਰਦੇ ਹੋ। ਤੁਸੀਂ 1983 ਜਦੋਂ ਮੈਚ ਹੁੰਦਾ ਸੀ, ਕੁਛ ਅਕਾਲੀਆਂ ਨੇ ਉਦੋਂ ਜਾਣਾ ਸੀ ਤਾਂ ਇਹਨਾਂ ਨੇ ਸਾਰੇ ਸਿੱਖਾਂ ਨੂੰ ਉੱਥੇ ਡੀਫੇਮ ਕੀਤਾ, ਕੁੱਟਿਆ ਗਿਆ। ਇੱਕ ਸਿੱਖ ਸੀ, ਆਪਦੀ ਫੈਮਿਲੀ ਨਾਲ, ਆਪਦੇ ਬੇਟੇ ਨਾਲ ਜਾ ਰਿਹਾ ਸੀ, ਕਾਰ 'ਚੋਂ ਲਾਹ ਕੇ ਉਹਨੂੰ ਗੋਲੀ ਮਾਰ ਦਿੱਤੀ ਸੀ। ਭਜਨ ਲਾਲ ਦੀ ਸਰਕਾਰ ਸੀ ਉਦੋਂ। ਤੁਸੀਂ 1947 10 ਅਕਤੂਬਰ ਨੂੰ ਜਰਾਇਮ ਪੇਸ਼ਾ ਕੌਮ ਹੀ ਡਿਕਲੇਅਰ ਕਰਦੇ ਨੇ ਹੋ ਸਿੱਖਾਂ ਨੂੰ ਤੇ ਕਹਿੰਦੇ ਹੋ ਰੇਪਿਸਟ ਕੌਮ ਹੈ। ਸਿੱਖ ਜਿਹੜੇ ਨੇ ਕਿਤੇ ਇਹੋ ਜਿਹੀ ਕਿਸੇ ਹੈਵਾਨੀਅਤ ਨਹੀਂ ਕਰਦੇ, ਪਰ ਉਹ ਰੇਪਿਸਟ ਕੌਮ ਹੈ। ਉਹ ਹੈਵਾਨੀਅਤ ਅਸੀਂ ਟੱਪੇ ਹੋਏ ਆ। ਸੋ ਸਾਨੂੰ ਜਰਾਇਮ ਪੇਸ਼ਾ ਕੌਮ, ਸਾਰੀ ਕੌਮ ਨੂੰ ਬੋਲ ਸਕਦੇ ਹੋ ਕਿ ਸਾਡੇ ਲਈ ਕਾਨੂੰਨ ਅਲੱਗ ਹੈ ਨਾ ਜੀ। ਇੱਥੇ ਸਾਡੇ ਪ੍ਰਤੀ ਸੋਚ ਵੀ ਅਲੱਗ ਹੈ, ਕਾਨੂੰਨ ਵੀ ਅਲੱਗ ਹੈ।
ਤੁਸੀਂ ਕੀ ਮੰਨਦੇ ਹੋ ਕਿ ਪ੍ਰਵਾਸੀਆਂ ਨੂੰ ਪੱਕੇ ਤੌਰ ਤੇ ਰਹਿਣ ਨਹੀਂ ਦਿੱਤਾ ਜਾਣਾ ਚਾਹੀਦਾ, ਜਾਂ ਜੇ ਜੋ ਆਉਂਦੇ ਨੇ ਜਾਂ ਜਦੋਂ ਆਉਂਦੇ ਨੇ ਉਹਨਾਂ ਨੂੰ ਪੱਕੀ ਤਰ੍ਹਾਂ ਦੇ ਵੈਰੀਫਿਕੇਸ਼ਨ ਹੋਵੇ?
ਨਹੀਂ, ਬਿਲਕੁਲ ਨਹੀਂ। ਪਹਿਲਾਂ ਇਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਹੈ। ਸਾਰੇ ਤਾਂ ਆਪਾਂ ਚਲੋ ਵਿਚਾਰੇ ਮਾੜੇ ਵੀ ਨਹੀਂ, ਮਾੜੇ ਵੀ ਨਹੀਂ ਹੁੰਦੇ, ਕਈ ਚੰਗੇ ਵੀ ਹੋਣਗੇ। ਤਾਂ ਉਹਨਾਂ ਦੇ ਵਿੱਚ ਕੀ ਹੈ, ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰੋ। ਉਹ ਥੰਬ ਇੰਪ੍ਰੈਸ਼ਨ ਲੱਗਦਾ, ਕ੍ਰਿਮੀਨਲ ਬੰਦੇ ਨੇ, ਨਾਲ ਦੀ ਨਾਲ ਉਹਨਾਂ ਨੂੰ ਪਿੱਛੇ ਭੇਜੋ।
PR ਇਹਨਾਂ ਦੀ ਖਤਮ ਕਰੋ, ਕੋਈ ਵੀ ਹੋਵੇ। ਅਸੀਂ ਇਹ ਦੂਜੀਆਂ ਸਟੇਟਾਂ ਦੀ ਗੱਲ ਕਰ ਰਹੇ ਨਾ, ਜਿਵੇਂ ਹਰਿਆਣਾ ਹੈ, ਹਿਮਾਚਲ ਹੈ, ਸੌਰੀ ਹਰਿਆਣਾ ਨਹੀਂ, ਹਿਮਾਚਲ ਹੈ, ਰਾਜਸਥਾਨ ਹੈ, ਦੂਜੀਆਂ ਸਟੇਟਾਂ ਨੇ, ਉੱਥੇ ਅਸੀਂ ਪ੍ਰਾਪਰਟੀ ਨਹੀਂ ਲੈ ਸਕਦੇ। ਪ੍ਰਾਪਰਟੀ ਇਹਨਾਂ ਦੀ ਨਹੀਂ ਚਾਹੀਦੀ, ਇਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਹੈ। ਪਰ ਬੋਲੇ ਕੌਣ ਹੁਣ? ਇਹਦਾ ਰਿਜ਼ਲਟ ਬਹੁਤ ਮਾੜਾ ਆਉਣਾ ਹੈ। ਮੈਂ ਤੁਹਾਡੇ ਚੈਨਲ ਤੇ ਅੱਗੇ ਕਹਿ ਚੁੱਕਾ, 1984 ਪੰਜਾਬ ਦੇ ਅੰਦਰ ਦੁਬਾਰਾ ਇੱਕ ਆਵੇਗੀ। ਇਹ ਸਰਕਾਰ ਦਿੱਲੀ ਲੈ ਕੇ ਆਵੇਗੀ। ਸਾਡੇ ਲੀਡਰਾਂ ਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਹੋਇਆ ਹੈ। ਅਸੀਂ ਲੀਡਰ ਇਹਨਾਂ ਨੂੰ ਮੰਨ ਲਿਆ। ਅੱਜ ਵੀ ਸਮਾਂ 2027 ਤੱਕ। ਇੱਕ ਮੌਕਾ ਤੁਹਾਨੂੰ ਕੁਦਰਤ ਨੇ ਦਿੱਤਾ ਹੋਇਆ। ਇੱਕ ਵਾਰ ਤਾਂ ਆਪਦੇ ਪੰਜਾਬ ਦੇ ਪੁੱਤਰ ਲਏ ਹੋ ਨਾ, ਚਾਹੇ ਭਾਈ ਅੰਮ੍ਰਿਤਪਾਲ, ਇੱਕ ਵਾਰ ਤਾਂ ਮੌਕਾ ਦੇ ਕੇ ਵੇਖੋ। ਜੇ 80 ਸਾਲ 'ਚ ਤੁਸੀਂ ਆ ਬਾਬੇ ਲੈ ਆਂਦੇ ਨੇ ਚਿੱਟੀਆਂ ਦਾੜੀਆਂ ਤੇ ਨੀਲੀਆਂ ਪੱਗਾਂ ਵਾਲੇ, ਇੱਕ ਵਾਰ ਤਾਂ ਲਿਆ ਕੇ ਵੇਖੋ ਨਾ, ਤੁਹਾਨੂੰ ਹਰ ਚੀਜ਼ ਦਾ ਜਵਾਬ ਦਈਏ ਕਿ ਪੰਜਾਬ ਦੇ ਵਾਰਸ ਕੌਣ ਨੇ।
ਤੁਹਾਨੂੰ ਕੀ ਲੱਗਦਾ ਕਿ ਕੈਸੀ ਸਜ਼ਾ ਹੋਣੀ ਚਾਹੀਦੀ ਹੈ, ਖਾਸ ਕਰ ਐਸੇ ਕ੍ਰਿਮੀਨਲ ਨੂੰ ਜਿਹਨੇ ਇੱਕ ਬੱਚੇ ਬਾਰੇ ਸੋਚਿਆ ਤੱਕ ਨਹੀਂ, ਕੈਸੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਅਗਲੇ ਨੂੰ ਵੀ ਕੰਨ ਹੋ ਜਾਣ, ਜੇ ਕਿ ਭਾਈ ਪੰਜਾਬ ਦੇ ਵਿੱਚ ਐਸਾ ਕੁਝ ਕਰੋਗੇ ਤਾਂ ਆਹ ਸਜ਼ਾ ਮਿਲਣੀ ਹੈ?
ਜੱਸ ਜੀ, ਵੈਸੇ ਤਾਂ ਲਾਅ ਦੇ ਵਿੱਚ ਹੀ ਅਮੈਂਡਮੈਂਟ ਹੋ ਚੁੱਕੀ ਆ ਫਾਂਸੀ ਦੀ, ਲਾਅ ਦੇ ਵਿੱਚ ਹੀ ਹੋ ਚੁੱਕੀ ਹੈ, ਇਹ ਕੋਈ ਦੋ ਰਾਏ ਵਾਲੀ ਗੱਲ ਨਹੀਂ। ਇਹ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਜ਼ਾ ਕੋਈ ਡਿਫਰੈਂਟ ਕਿਸੇ ਨੇ ਦੇਣੀ ਹੈ। ਲਾਅ 'ਚ ਹੀ ਅਮੈਂਡਮੈਂਟ ਹੈ, ਬੱਚੇ ਨੂੰ ਕਤਲ ਕੀਤਾ ਗਿਆ, ਕਾਨੂੰਨ ਕੋਲ ਪੂਰੀ ਪਾਵਰ ਹੈ, ਉਹ ਇਹਨੂੰ ਫਾਂਸੀ ਦੇ ਸਕਦੀ। ਪਰ ਪ੍ਰੋਬਲਮ ਕੀ ਆਉਂਦੀ ਇਸ ਦੇ ਵਿੱਚ? ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਕਤਲ ਹੁੰਦੇ ਨੇ 3 ਦਿਨਾਂ ਦੇ ਵਿੱਚ 31 ਅਕਤੂਬਰ ਤੋਂ ਬਾਅਦ। ਕਿਸੇ ਵੀ ਸਿੱਖ ਨੂੰ ਮਾਰਨ ਤੇ, ਸਿੱਖਾਂ ਬੱਚਿਆਂ ਨਾਲ ਰੇਪ ਕਰਨ ਤੇ, ਉਹਨਾਂ ਨੂੰ ਗਲਾਂ 'ਚ ਟਾਇਰ ਪਾਉਣ ਤੋਂ ਕਿਸੇ ਨੂੰ ਫਾਂਸੀ ਨਹੀਂ ਦਿੱਤੀ। ਹੁਣ ਕੀ ਕਰੀਏ ਉੱਥੇ? ਪਰ ਜਦੋਂ ਇਹਨਾਂ ਦਾ ਇੱਕ ਮਿਨਿਸਟਰ ਮਰਦਾ ਜਾਂ ਕੋਈ ਮਰਦਾ ਹੈ ਤਾਂ ਸਿੱਖ ਮੁੰਡੇ ਭਾਈ ਸੁੱਖਾ, ਜਿੰਦਾ, ਸਤਵੰਤ ਸਿੰਘ, ਬੇਅੰਤ ਸਿੰਘ, ਅਨੇਕ ਬੰਦੇ ਇੱਕ ਇੱਕ ਕਤਲ ਤੋਂ ਉਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ। ਹੁਣ ਇਹਦੇ ਬਾਰੇ ਮੈਨੂੰ ਡਿਟੇਲ ਦੇਣ ਦੀ ਲੋੜ ਨਹੀਂ। ਇਹ ਦਿੱਲੀ ਦੀ ਸੋਚ ਹੈ, ਹਿੰਦੁਸਤਾਨ ਦੀ ਸੋਚ ਹੈ ਕਿ ਤੁਸੀਂ ਇੱਕ ਕਤਲ ਕਰੋਗੇ, ਤੁਹਾਨੂੰ ਫਾਂਸੀ ਦੇਣੀ ਦੇਣੀ ਹੈ। ਤੁਹਾਡੇ ਹਜ਼ਾਰਾਂ ਕਤਲ ਹੋਣਗੇ, ਨਾ ਫਾਂਸੀ ਹੈ ਨਾ ਸਜ਼ਾ ਹੈ ਕੋਈ, ਉਹ ਬੰਦੇ ਤੁਰੇ ਫਿਰਨਗੇ ਰੋਡ ਦੇ ਉੱਪਰ। ਸੋ ਜੇ ਅੱਜ ਹਿੰਦੁਸਤਾਨ ਦੀ ਹਕੂਮਤ ਨੂੰ ਲੱਗਦਾ ਹੈ ਤੇ 20 ਦਿਨਾਂ 'ਚ ਸਾਡੇ ਪੰਜਾਬ ਦੀਆਂ ਕੋਰਟਾਂ 'ਚ ਮਹੀਨੇ ਮਹੀਨੇ 'ਚ ਫੈਸਲੇ ਹੋਏ ਨੇ, ਇਹਨੂੰ ਲਾਓ ਨਾ 1.5-2 ਮਹੀਨੇ ਸਜ਼ਾ, ਫਾਂਸੀ ਦਿਓ ਇਹਨੂੰ, ਪਤਾ ਲੱਗੇ ਕਿ ਸਾਡੇ ਲਈ ਕਾਨੂੰਨ ਵੱਖਰਾ ਤੇ ਇਹਨਾਂ ਲਈ ਵੱਖਰਾ ਕਿਉਂ ਹੈ। ਆਹੀ ਮੇਰੀ ਰਿਕੁਐਸਟ ਹੈ ਤੁਹਾਨੂੰ।
ਸੰਦੀਪ ਸਿੰਘ ਸਨੀ ਹੋਰਾਂ ਦੇ ਨਾਲ ਵੀ ਪਿਛਲੇ ਦਿਨਾਂ ਦੇ ਵਿੱਚ ਤਸ਼ੱਦਦ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਜੇਲ੍ਹ ਦੇ ਵਿੱਚ ਜਿਹੜਾ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਜਿਹੜੇ ਕਿ ਸਜ਼ਾ ਭੁਗਤ ਰਹੇ ਸੀ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਐਸਾ ਕੁਝ।
ਇਹ ਨਾ ਜਿਹੜਾ ਸਨੀ ਦਾ ਖਾਲਸੇ ਦਾ ਕੰਮ ਇਹ ਹੈਗਾ, ਇਹ 3-4 ਦਿਨ ਦੀ ਗੱਲ ਹੈ। ਤਾਂ ਮੈਨੂੰ ਇਮਾਨ ਦਾ ਮੋਬਾਈਲ ਆਇਆ ਕਿ ਪਾਪਾ ਨੂੰ ਟੌਰਚਰ ਬਹੁਤ ਕੀਤਾ ਹੈ। ਤਾਂ ਇਹਨਾਂ ਦੇ ਬ੍ਰਦਰ ਨੂੰ ਮੈਂ ਮੋਬਾਈਲ ਕੀਤਾ, ਉਦੋਂ ਇਹਨਾਂ ਨੂੰ ਪਤਾ ਨਹੀਂ ਸੀ ਮੈਸੇਜ ਇਸ ਦਾ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਮੈਨੂੰ ਪਤਾ ਲੱਗਿਆ, ਮੈਨੂੰ ਕਹਾਣੀ ਦਾ ਨਹੀਂ ਪਤਾ ਗੱਲ ਕੀ ਹੈ। ਤਾਂ ਉਸ ਦੇ ਵਿੱਚ ਇੱਕ ਸਟੋਰੀ ਬਾਹਰ ਆਉਂਦੀ ਹੈ ਕਿ ਪਟਿਆਲਾ ਜੇਲ੍ਹ ਦੇ ਅੰਦਰ ਉਹ ਕ੍ਰਿਮੀਨਲ ਨੇ, ਉਹ ਬੰਦੇ ਨੇ ਜਿਨ੍ਹਾਂ ਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਸਿੱਖ ਮੁੰਡੇ ਮਾਰ ਦਿੱਤੇ ਸੀ।
ਹੁਣ ਉਹਨਾਂ ਨੂੰ ਸੰਨੀ ਖਾਲਸੇ ਦਾ ਜਿਹੜਾ ਆਪਣਾ ਖਾਲਸਾ ਸੰਦੀਪ ਸੰਨੀ ਹੈ, ਇਹਦੇ ਪ੍ਰਤੀ ਉਹਨਾਂ ਦੀ ਕੀ ਸੋਚ ਹੋਊਗੀ? ਉਹਨਾਂ ਦੇ ਦਿਮਾਗ ਤਾਂ ਯਾਰ ਸਿੱਖ ਮੁੰਡਾ ਅੱਤਵਾਦੀ ਹੈ, ਉਹ ਦਿੱਲੀ ਦੇ ਇਸ਼ਾਰਿਆਂ 'ਚ ਕਤਲ ਕਰਦੇ ਸੀ, ਐਸਐਸਪੀ ਵੀ ਉੱਥੇ ਹੈ ਜਿਹੜਾ ਸਜ਼ਾ ਜਿਹਨੂੰ ਹੋਈ ਹੈ। ਹੁਣ ਉਹ ਬੰਦਿਆਂ ਦੇ ਵਿਚਕਾਰ ਉਹਨੂੰ ਰੱਖਿਆ ਹੋਇਆ ਹੈ। ਮੈਨੂੰ ਪਤਾ ਲੱਗਿਆ ਉਹਨੇ ਕਈ ਵਾਰ ਰਿਕੁਐਸਟ ਕੀਤੀ ਹੈ, ਕੋਈ ਸ਼ਾਇਦ ਰਿਟਨ 'ਚ ਵੀ ਕੀਤੀ ਹੋਵੇ, ਕਿ ਮੇਰੀ ਜਿਹੜੀ ਹੈ ਜੇਲ੍ਹ ਟਰਾਂਸਫਰ ਕੀਤੀ ਜਾਵੇ ਜਾਂ ਮੇਰਾ ਉਹ ਏਰੀਆ ਅਲੱਗ ਕੀਤਾ ਜਾਵੇ, ਮੈਨੂੰ ਇਹਨਾਂ ਨਾਲ ਮੈਂ ਸੈਟਿੰਗ ਨਹੀਂ ਬੈਠ ਰਹੀ। ਤਾਂ ਉਹ ਬੰਦੇ ਉਹਨੂੰ ਮਜ਼ਾਕ ਡੇਲੀ ਕਰਦੇ ਨੇ, ਡੇਲੀ ਉਹ ਸੰਨੀ ਨੂੰ, ਖਾਲਸੇ ਨੂੰ ਮਜ਼ਾਕ ਕਰਦੇ ਨੇ, ਉਹਨੂੰ ਡੀਫੇਮ ਕਰਦੇ ਨੇ। ਤਾਂ ਇੱਕ ਤਕਰਾਰ ਹੁੰਦੀ ਹੈ। ਹੁਣ ਉਹ ਤਕਰਾਰ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਹੈ ਸ਼ਾਇਦ ਉਹ ਇਹਨੂੰ ਸੰਨੀ ਨੂੰ ਉਸ 'ਚੋਂ ਦਾ ਕਤਲ ਕਰਨਾ ਚਾਹੁੰਦੇ ਸੀ। ਉਸ ਡਿਫੈਂਸ ਦੇ ਵਿੱਚ ਆ ਕੇ ਮੈਨੂੰ ਲੱਗਦਾ ਨੇ ਆਪਦੇ ਬਚਾਅ ਦੇ ਲਈ ਜਦੋਂ ਉਹਨੇ ਛੁਡਾਇਆ ਹੋਣਾ ਤਾਂ ਇਹਨਾਂ ਦੇ ਇੱਕ ਜਿਹੜਾ ਪੁਲਿਸ ਇੰਸਪੈਕਟਰ ਹੈ ਸ਼ਾਇਦ ਉਹ ਇੰਜਰਡ ਜ਼ਿਆਦਾ ਹੋ ਗਿਆ ਹੁਣ। ਹੁਣ ਦੇਖੋ ਨਾ, ਤੁਹਾਨੂੰ ਪਤਾ ਲੱਗ ਚੁੱਕਾ ਹੈ ਜੇਲ੍ਹ ਦੇ ਅੰਦਰ ਇੱਕ ਉਹ ਮੁੰਡਾ ਹੈ ਜਿਹੜਾ ਆਪਦੇ ਪੰਜਾਬ ਲਈ ਬੋਲਦਾ, ਆਪਦੇ ਕੌਮ ਦੇ ਲਈ, ਪੰਜਾਬ ਦੇ ਲਈ ਉਹਨੇ ਆਪਦੀ ਜ਼ਿੰਦਗੀ ਵਾਰਤੀ, ਆਪਦਾ ਬਿਜ਼ਨਸ ਉਹਨੇ ਖੂਹ ਖਾਤੇ ਸੁੱਟਤਾ। ਐਡਾ ਕੋਈ ਅਮੀਰ ਬੰਦਾ ਨਹੀਂ ਉਹ, ਆਪਦੀ ਜ਼ਿੰਦਗੀ ਪੰਜਾਬ ਦੇ ਲਈ, ਕੌਮ ਦੇ ਲਈ ਉਹਨੇ ਦੇ ਦਿੱਤੀ। ਤੇ ਉਸ ਬੰਦੇ ਨੂੰ ਤੁਸੀਂ ਜਾਣ ਬੁੱਝ ਕੇ ਉਹਨਾਂ ਬੰਦਿਆਂ ਦੇ ਅੱਗੇ ਸੁੱਟਦੇ ਹੋ ਜਿਹੜੇ ਰਾਖਸ਼ ਬੁੱਧੀ ਨੇ, ਜਿਹੜੇ ਇਨਸਾਨ ਨੂੰ ਮਾਰ ਕੇ ਅਹੁਦਿਆਂ ਦੇ ਮਗਰ ਪਾਗਲ ਹੋ ਗਏ। ਇੱਕ ਫੇਕ ਐਨਕਾਊਂਟਰ, 7 ਬੰਦਿਆਂ ਦਾ ਫੇਕ ਐਨਕਾਊਂਟਰ ਕਰਨਾ, ਜੇ 7 ਬੰਦੇ ਫੜੇ ਗਏ ਨੇ ਉਦੋਂ ਪਹਿਲੋਂ ਸੈਂਕੜੇ ਤੇ ਹਜ਼ਾਰਾਂ ਮੁੰਡੇ ਵੀ ਮਾਰੇ ਹੋ ਸਕਦੇ ਨੇ। ਸਰਦਾਰ ਜਸਵੰਤ ਸਿੰਘ ਖਾਲੜਾ ਨੇ ਸਹੀ ਕਿਹਾ ਸੀ ਨਾ, ਪਰ ਸਾਡੀ ਸੁਣੇ ਕੌਣ? ਹੁਣ ਪਤਾ ਇਹ ਵੀ ਲੱਗਾ ਹੈ ਕਿ ਉਹਨਾਂ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦਾ VIP treatment ਆ ਉੱਥੇ। ਬੜੇ ਇਹੋ ਜਿਹੇ ਹੋਰ ਵੀ ਮੈਸੇਜ ਆਏ ਨੇ ਜਿਹੜੇ ਡਿਸਕਲੋਜ਼ ਕਰਨ ਵਾਲੇ ਨਹੀਂ ਹੈ ਜੀ। ਮੈਂ ਕਿਹਾ ਨਾ 2027 ਚ ਇੱਕ ਵਾਰ ਸਰਕਾਰ ਲਿਆ ਦਿਓ ਤਾਂ ਤੁਸੀਂ ਵੇਖਿਆ ਜੇ ਜੇਲ੍ਹਾਂ ਦੇ ਅੰਦਰ ਜੋ ਇੰਜੋਇਮੈਂਟ ਇਹਨਾਂ ਦਾ, ਇਹ ਇਹਨਾਂ ਨੂੰ ਘਰ ਤੇ ਜੇਲ੍ਹ 'ਚ ਫਰਕ ਨਹੀਂ ਇਹਨਾਂ ਮੁਲਜ਼ਮਾਂ ਦਾ ਕੋਈ ਵੀ। ਜੋ ਜੋ ਇਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ ਜੇਲ੍ਹ ਦੇ ਅੰਦਰ, ਇੱਕ ਵਾਰ 27 ਆ ਜੇ ਤੇ ਇਹਨਾਂ ਨੂੰ ਦੱਸਾਂਗੇ ਕਿ ਜੇਲ੍ਹ ਕੀ ਹੁੰਦੀ ਹੈ, ਕਿਵੇਂ ਮੁੰਡੇ ਮਾਰੀਦੇ ਨੇ, ਕਿਵੇਂ 5-5 ਸਾਲ ਦੇ ਬੱਚਿਆਂ ਦੇ ਨਾਲ ਰੇਪ ਕਰੀਦਾ ਹੈ। ਪਰ ਇੱਥੇ ਸੁਣਦਾ ਕੌਣ ਹੈ? ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਨੇ NSA ਲਾ ਦਿਓ, ਉਹ ਕੁੱਟ-ਕੁੱਟ ਕੇ ਅੰਦਰ ਸੁੱਟਤੇ। ਸੋ ਪੰਜਾਬ ਦੇ ਅੰਦਰ ਇੱਕ ਮੈਂ ਕਹੂੰਗਾ ਬਦਫੈਲੀ ਵਾਲਾ ਮਾਹੌਲ, ਇੱਕ ਇਹੋ ਜਿਹੇ ਲੀਡਰ ਜਿਨ੍ਹਾਂ ਨੇ ਜ਼ਮੀਰ ਵੇਚ ਦਿੱਤੀ। ਤੇ ਇਹਦਾ ਤਾਂ ਜਿਵੇਂ ਅੱਜ ਕੱਲ੍ਹ ਹੁਣ ਸਾਰੇ ਦੱਸ ਰਹੇ ਨੇ, ਜਿਵੇਂ ਨੇਪਾਲ 'ਚ ਹੋਇਆ ਹੈ, ਤੇ ਇਹ ਵੀ ਜਿਹੜਾ ਲੋਕਾਂ ਨੂੰ ਇਰੀਟੇਟ ਉਸ ਤਰ੍ਹਾਂ ਹੀ ਕਰ ਰਹੇ ਨੇ। ਅੱਜ ਵੀ ਇਹਨਾਂ ਲੀਡਰਾਂ ਨੂੰ ਨੇਪਾਲ ਤੋਂ ਸਿੱਖਣਾ ਚਾਹੀਦਾ ਹੈ। ਠੀਕ ਹੈ, ਪੰਜਾਬ ਇੱਕ ਬੜੀ ਮਤਲਬ ਅਮੀਰ ਸੋਚ ਦਾ ਸੂਬਾ ਹੈ ਪੰਜਾਬ, ਛੋਟੀ ਸੋਚ ਦਾ ਸੂਬਾ ਨਹੀਂ। ਇਹ ਇਹੋ ਜਿਹੇ ਇਹਨਾਂ ਨੇ ਗੁਨਾਹ ਕਰਨੇ ਨਹੀਂ, ਪਰ ਤੁਸੀਂ ਲੋਕਾਂ ਨੂੰ ਤੰਗ ਇਹਨਾਂ ਨਾ ਕਰੋ, ਕਿਤੇ ਰਿਜ਼ਲਟ ਕਿਤੇ ਕੁਦਰਤ ਵੱਲੋਂ ਤੁਹਾਡੇ ਉਲਟ ਨਾ ਆ ਜਾਏ।
ਜੀ ਖਾਲੜਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।